ਅੱਜ ਦੀ ਪਹਿਲੀ ਖਬਰ ਟਾਂਡਾ ਉੜਮੁੜ ਤੋਂ। ਅੱਡਾ ਕਲੋਆ ਨੇੜੇ ਗੋਲੀਆਂ ਮਾਰ ਕੇ ਕਤਲ ਕੀਤੇ ਗਏ ਬਲਜੀਤ ਸਿੰਘ ਬਿੱਲਾ ਮਾਮਲੇ ਵਿੱਚ ਪੁਲਿਸ ਨੇ ਵੱਡਾ ਖੁਲਾਸਾ ਕੀਤਾ ਹੈ। ਟਾਂਡਾ ਪੁਲਿਸ ਨੇ ਸ਼ੂਟਰਾਂ ਅਤੇ ਵਿਦੇਸ਼ ਬੈਠੇ ਸਾਜ਼ਿਸ਼ਕਾਰਾਂ ਖਿਲਾਫ ਕਤਲ ਦਾ ਕੇਸ ਦਰਜ ਕਰ ਲਿਆ ਹੈ। ਡੀਐਸਪੀ ਦਵਿੰਦਰ ਸਿੰਘ ਬਾਜਵਾ ਮੁਤਾਬਕ ਇਹ ਕੇਸ ਮ੍ਰਿਤਕ ਦੇ ਦੋਸਤ ਅਤੇ ਪੰਚਾਇਤ ਮੈਂਬਰ ਅਤਿੰਦਰਪਾਲ ਸਿੰਘ ਦੇ ਬਿਆਨਾਂ ਤੇ ਦਰਜ ਕੀਤਾ ਗਿਆ। ਹਮਲਾਵਰ ਮੋਟਰਸਾਈਕਲ ਤੇ ਆਏ ਅਤੇ ਮਠਿਆਈ ਦੀ ਦੁਕਾਨ ਬਾਹਰ ਬਿੱਲਾ ਤੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ। ਪੁਲਿਸ ਨੇ ਦੱਸਿਆ ਕਿ ਨਾਮਜ਼ਦ ਮੁਲਜ਼ਮ ਪਹਿਲਾਂ ਵੀ ਕਈ ਗੰਭੀਰ ਮਾਮਲਿਆਂ 'ਚ ਸ਼ਾਮਲ ਰਹੇ ਹਨ। ਫਿਲਹਾਲ ਪੁਲਿਸ ਦੀਆਂ ਟੀਮਾਂ ਮੁਲਜ਼ਮਾਂ ਦੀ ਗ੍ਰਿਫਤਾਰੀ ਲਈ ਛਾਪੇਮਾਰੀ ਕਰ ਰਹੀਆਂ ਹਨ। ਮੋਹਾਲੀ 'ਚ ਕਬੱਡੀ ਖਿਡਾਰੀ ਰਾਣਾ ਬਲਾਚੌਰੀਆ ਦੇ ਕਤਲ ਮਾਮਲੇ ਨੇ ਨਵਾਂ ਮੋੜ ਲੈ ਲਿਆ ਹੈ। ਗੈਂਗਸਟਰ ਡੋਨੀ ਬੱਲ ਦੇ ਦਾਅਵਿਆਂ ਤੇ ਹੁਣ ਰਾਣਾ ਦੇ ਪਿਤਾ ਕੰਵਰ ਰਾਜੀਵ ਸਿੰਘ ਸਾਹਮਣੇ ਆਏ ਹਨ। ਉਹਨਾਂ ਸਾਫ਼ ਕਿਹਾ ਕਿ ਰਾਣਾ ਦਾ ਕਿਸੇ ਵੀ ਗੈਂਗਸਟਰ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਉਹਨਾਂ ਦੱਸਿਆ ਕਿ ਗੈਂਗਸਟਰ ਸਿਰਫ ਆਪਣੀ ਪਬਲਿਸਿਟੀ ਲਈ ਝੂਠੇ ਦਾਅਵੇ ਕਰ ਰਹੇ ਹਨ। ਰਾਣਾ ਦੀ ਮੌਤ ਤੋਂ ਸਿਰਫ ਦਸ ਦਿਨ ਪਹਿਲਾਂ ਹੀ ਵਿਆਹ ਹੋਇਆ ਸੀ। ਡੋਂਕੀ ਰੂਟ ਮਾਮਲੇ ਵਿੱਚ ਈਡੀ ਨੇ ਵੱਡਾ ਐਕਸ਼ਨ ਲਿਆ ਹੈ। ਪੰਜਾਬ, ਹਰਿਆਣਾ ਅਤੇ ਦਿੱਲੀ 'ਚ ਤੇਰਾਂ ਟਿਕਾਣਿਆਂ ਤੇ ਛਾਪੇਮਾਰੀ ਕੀਤੀ ਗਈ। ਛਾਪਿਆਂ ਦੌਰਾਨ ਚਾਰ ਪੁਆਇੰਟ ਬਾਹਠ ਕਰੋੜ ਨਕਦ, ਤਿੰਨ ਸੌ ਤੇਰਾਂ ਕਿਲੋ ਚਾਂਦੀ ਅਤੇ ਛੇ ਕਿਲੋ ਸੋਨਾ ਬਰਾਮਦ ਹੋਇਆ। ਜਾਂਚ 'ਚ ਖੁਲਾਸਾ ਹੋਇਆ ਕਿ ਲੋਕਾਂ ਨੂੰ ਮੈਕਸੀਕੋ ਰਾਹੀਂ ਅਮਰੀਕਾ ਭੇਜਿਆ ਜਾਂਦਾ ਸੀ। ਏਜੰਟ ਲੋਕਾਂ ਤੋਂ ਜ਼ਮੀਨ ਦੇ ਕਾਗਜ਼ ਗਿਰਵੀ ਰਖਵਾ ਲੈਂਦੇ ਸਨ। ਈਡੀ ਨੇ ਵਟਸਐਪ ਚੈਟਾਂ ਅਤੇ ਆਮ ਦਸਤਾਵੇਜ਼ ਵੀ ਜ਼ਬਤ ਕੀਤੇ ਹਨ। ਰਾਣਾ ਬਲਾਚੌਰੀਆ ਕਤਲ ਮਾਮਲੇ 'ਚ ਭਾਜਪਾ ਆਗੂ ਸੁਨੀਲ ਜਾਖੜ ਨੇ ਪੰਜਾਬ ਸਰਕਾਰ ਤੇ ਤਿੱਖਾ ਹਮਲਾ ਕੀਤਾ ਹੈ। ਉਨ੍ਹਾਂ ਕਿਹਾ ਕਿ ਗੈਂਗਸਟਰ ਸਰਕਾਰ ਨੂੰ ਸਿੱਧੀ ਚੁਣੌਤੀ ਦੇ ਰਹੇ ਹਨ। ਜਾਖੜ ਨੇ ਮੁੱਖ ਮੰਤਰੀ ਅਤੇ ਗੈਂਗਸਟਰਾਂ ਦੀ ਗੱਲਬਾਤ ਦੀ ਜਾਂਚ ਦੀ ਮੰਗ ਕੀਤੀ। ਉਨ੍ਹਾਂ ਕਿਹਾ ਕਿ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਗੈਂਗਸਟਰਾਂ ਨੂੰ ਪ੍ਰਮੋਟ ਕਰਨਾ ਪੰਜਾਬ ਲਈ ਖਤਰਨਾਕ ਹੈ। ਜਲੰਧਰ ਤੋਂ ਵੱਡੀ ਖਬਰ, ਕਿਸ਼ਨਗੜ੍ਹ ਇਲਾਕੇ 'ਚ ਪੈਟਰੋਲ ਪੰਪ ਬਾਹਰ ਦਿਨ ਦਿਹਾੜੇ ਗੋਲੀਆਂ ਚਲਾਈਆਂ ਗਈਆਂ। ਘਟਨਾ ਦੀ ਲਾਈਵ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ। ਫਾਇਰਿੰਗ ਦੌਰਾਨ ਦਸ ਤੋਂ ਪੰਦਰਾਂ ਰਾਊਂਡ ਚਲਾਏ ਗਏ। ਦੋ ਨੌਜਵਾਨ ਗੰਭੀਰ ਜ਼ਖਮੀ, ਨਿੱਜੀ ਹਸਪਤਾਲ 'ਚ ਦਾਖਲ। ਪੁਲਿਸ ਜਾਂਚ 'ਚ ਜੁਟੀ ਹੋਈ ਹੈ। ਅਕਾਲੀ ਆਗੂ ਬਿਕਰਮ ਮਜੀਠੀਆ ਮਾਮਲੇ 'ਚ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਹੈ। ਜ਼ਮਾਨਤ ਪਟੀਸ਼ਨ ਤੇ ਅਦਾਲਤ ਨੇ ਚਾਰ ਹਫ਼ਤਿਆਂ 'ਚ ਜਵਾਬ ਮੰਗਿਆ। ਮਜੀਠੀਆ ਇਸ ਸਮੇਂ ਨਾਭਾ ਜੇਲ੍ਹ 'ਚ ਬੰਦ ਹਨ। ਅਦਾਲਤ 'ਚ ਦਲੀਲ ਦਿੱਤੀ ਗਈ ਕਿ ਜਾਂਚ ਪੱਖਪਾਤੀ ਹੈ। ਅਗਲੀ ਸੁਣਵਾਈ ਉੱਨੀ ਜਨਵਰੀ ਨੂੰ ਹੋਵੇਗੀ। ਪੰਜਾਬ ਸਰਕਾਰ ਨੇ ਮਿਡ ਡੇ ਮੀਲ ਸਕੀਮ 'ਚ ਸਖਤੀ ਕੀਤੀ ਹੈ। ਹੁਣ ਕਿਸੇ ਵੀ ਹਾਲਤ 'ਚ ਬੱਚਿਆਂ ਨੂੰ ਭੋਜਨ ਨਾ ਰੋਕਿਆ ਜਾਵੇ। ਜੇ ਖਾਣਾ ਨਹੀਂ ਮਿਲਿਆ ਤਾਂ ਸਕੂਲ ਨੂੰ ਵਜ੍ਹਾ ਲਿਖਤੀ ਦੇਣੀ ਪਵੇਗੀ। ਫੰਡ, ਰਾਸ਼ਨ ਜਾਂ ਗੈਸ ਦੀ ਘਾਟ ਵੀ ਦਸਤਾਵੇਜ਼ੀ ਸਾਬਤ ਕਰਨੀ ਪਵੇਗੀ। ਲਾਪਰਵਾਹੀ ਤੇ ਸਖਤ ਕਾਰਵਾਈ ਹੋਵੇਗੀ।
Ludhiana ਦੇ ਮੋਤੀ ਨਗਰ ਇਲਾਕੇ 'ਚ ਹੋਟਲ ਤੇ ਪੁਲਿਸ ਛਾਪਾ, ਚਾਰ ਕੁੜੀਆਂ ਅਤੇ ਅੱਠ ਮੁੰਡੇ ਹਿਰਾਸਤ 'ਚ ਲਏ ਗਏ। ਕੁਝ ਨਾਬਾਲਿਗ ਹੋਣ ਦਾ ਦਾਅਵਾ, C C T V D V R ਜ਼ਬਤ, ਹੋਟਲ ਮਾਲਕ ਫਰਾਰ, ਪੁਲਿਸ ਵੱਲੋਂ ਜਾਂਚ ਜਾਰੀ। ਗੁਰਦਾਸਪੁਰ 'ਚ ਸੰਘਣੀ ਧੁੰਦ ਕਾਰਨ ਦਰਦਨਾਕ ਹਾਦਸਾ, ਐਡੀਸ਼ਨਲ ਐਸਐਚਓ ਸੁਲੱਖਣ ਰਾਮ ਦੀ ਮੌਤ, ਐਂਬੂਲੈਂਸ ਦਰੱਖਤ ਨਾਲ ਟਕਰਾਈ, ਬੇਟੀ ਅਤੇ ਡਰਾਈਵਰ ਗੰਭੀਰ ਜ਼ਖਮੀ, PunjabPolice 'ਚ ਸੋਗ ਦੀ ਲਹਿਰ। ਜਲਾਲਾਬਾਦ 'ਚ ਦਿਲ ਦਹਿਲਾ ਦੇਣ ਵਾਲੀ ਘਟਨਾ, ਨੌਕਰ ਵੱਲੋਂ ਨਾਬਾਲਿਗ ਨਾਲ ਜ਼ਬਰਦਸਤੀ, ਸਦਮੇ 'ਚ ਲੜਕੀ ਨੇ ਜ਼ਹਿਰ ਨਿਗਲਿਆ, ਤਿੰਨ ਦਿਨ ਇਲਾਜ ਮਗਰੋਂ ਮੌਤ, ਪਰਿਵਾਰ ਨੇ ਦੋਸ਼ੀ ਦੀ ਗ੍ਰਿਫਤਾਰੀ ਤੱਕ ਸੰਸਕਾਰ ਤੋਂ ਇਨਕਾਰ। ਜਲੰਧਰ ਵੈਸਟ 'ਚ ਮਾਸੂਮ ਬੱਚੀ ਦੇ ਕਤਲ ਮਾਮਲੇ 'ਚ ਮੁਲਜ਼ਮ ਜੇਲ੍ਹ ਭੇਜਿਆ ਗਿਆ। ਇਸ ਦਰਮਿਆਨ ਪਾਸਟਰ ਅੰਕੁਰ ਨਰੂਲਾ ਦੀ ਵੀਡੀਓ ਵਾਇਰਲ, ਮੁਆਫੀ ਵਾਲੇ ਬਿਆਨ ਤੇ ਲੋਕਾਂ ਦਾ ਗੁੱਸਾ, ਲੋਕ ਸਖਤ ਸਜ਼ਾ ਦੀ ਮੰਗ ਕਰ ਰਹੇ ਹਨ, ਪੁਲਿਸ ਜਾਂਚ ਜਾਰੀ। ਸੀਐਮ ਭਗਵੰਤ ਮਾਨ ਨੇ ਕੇਂਦਰ ਸਰਕਾਰ ਨੂੰ ਘੇਰਿਆ, ਮਨਰੇਗਾ ਤਬਦੀਲੀਆਂ ਲੋਕ ਮਾਰੂ ਕਰਾਰ, ਅਗਨੀਵੀਰ ਯੋਜਨਾ ਤੇ ਚਿੰਤਾ ਜ਼ਾਹਰ। ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਜਨਵਰੀ 'ਚ, ਨੌਜਵਾਨਾਂ ਲਈ PunjabPolice ਵਿੱਚ ਭਰਤੀ ਤੇ ਵਿਚਾਰ। ਟਾਂਡਾ 'ਚ ਪੁਲਿਸ ਅਤੇ ਮੁਲਜ਼ਮ ਵਿਚਾਲੇ ਮੁਕਾਬਲਾ, ਬਲਜੀਤ ਸਿੰਘ ਕਤਲ ਮਾਮਲੇ 'ਚ ਸ਼ੂਟਰ ਲਖਵਿੰਦਰ ਸਿੰਘ ਜ਼ਖਮੀ, ਪੁਲਿਸ ਤੇ ਫਾਇਰਿੰਗ ਮਗਰੋਂ ਜਵਾਬੀ ਕਾਰਵਾਈ, ਮੁਲਜ਼ਮ ਦੇ ਪੱਟ 'ਚ ਗੋਲੀ ਲੱਗੀ, ਹਸਪਤਾਲ 'ਚ ਦਾਖਲ। ਬੈਂਕਿੰਗ ਸੈਕਟਰ ਤੋਂ ਵੱਡੀ ਖਬਰ, ਸਟੈਂਡਰਡ ਚਾਰਟਰਡ ਬੈਂਕ 'ਚ ਧੋਖਾਧੜੀ ਦਾ ਸ਼ੱਕ, ਅੱਸੀ ਕਰੋੜ ਤੱਕ ਦੀ ਦੁਰਵਰਤੋਂ ਦੀ ਜਾਂਚ, ਮਾਮਲਾ ਸੀ I D ਕੋਲ, ਬੈਂਕ ਨੇ ਜਾਂਚ ਜਾਰੀ ਹੋਣ ਦੀ ਪੁਸ਼ਟੀ ਕੀਤੀ। ਨਵੀਂ ਦਿੱਲੀ ਤੋਂ ਵੱਡੀ ਖਬਰ, ਸੱਟੇਬਾਜ਼ੀ ਐਪ ਇੱਕ ਬੈਟ ਮਾਮਲੇ ਵਿੱਚ ਐਡ ਨੇ ਵੱਡਾ ਐਕਸ਼ਨ ਲੈਂਦਿਆਂ ਕ੍ਰਿਕਟ ਅਤੇ ਬਾਲੀਵੁੱਡ ਦੀਆਂ ਵੱਡੀਆਂ ਹਸਤੀਆਂ ਦੀ ਕਰੋੜਾਂ ਰੁਪਏ ਦੀ ਜਾਇਦਾਦ ਜ਼ਬਤ ਕਰ ਲਈ ਹੈ। ਐਡ ਮੁਤਾਬਕ ਇਸ ਤਾਜ਼ਾ ਕਾਰਵਾਈ ਵਿੱਚ ਕੁੱਲ ਸੱਤ ਪੁਆਇੰਟ ਤਿਰਾਨਵੇਂ ਕਰੋੜ ਰੁਪਏ ਦੀ ਸੰਪਤੀ ਅਟੈਚ ਕੀਤੀ ਗਈ ਹੈ। ਸਾਬਕਾ ਕ੍ਰਿਕਟਰ ਯੁਵਰਾਜ ਸਿੰਘ ਦੀ ਢਾਈ ਕਰੋੜ, ਅਦਾਕਾਰ ਸੋਨੂ ਸੂਦ ਦੀ ਇੱਕ ਕਰੋੜ, ਜਦਕਿ ਅਦਾਕਾਰਾ ਉਰਵਸ਼ੀ ਰੌਤੇਲਾ ਦੀ ਦੋ ਪੁਆਇੰਟ ਸਿਫਰ ਦੋ ਕਰੋੜ ਰੁਪਏ ਦੀ ਜਾਇਦਾਦ ਜ਼ਬਤ ਹੋਈ ਹੈ। ਅਮਰੀਕਾ ਦੇ ਕੈਲੀਫੋਰਨੀਆ ਤੋਂ ਇੱਕ ਸ਼ਰਮਨਾਕ ਘਟਨਾ ਸਾਹਮਣੇ ਆਈ ਹੈ। ਇੱਕ ਪੰਜਾਬੀ ਕੈਬ ਡਰਾਈਵਰ ਤੇ ਇੱਕੀ ਸਾਲਾ ਨਸ਼ੇ ਵਿੱਚ ਸੁੱਤੀ ਕੁੜੀ ਨਾਲ ਜਬਰ ਜ਼ਿਨਾਹ ਦੇ ਦੋਸ਼ ਲੱਗੇ ਹਨ। ਪੁਲਿਸ ਮੁਤਾਬਕ ਦੋਸ਼ੀ ਸਿਮਰਨਜੀਤ ਸਿੰਘ ਸੇਖੋਂ ਨਾਈਟ ਕਲੱਬ ਤੋਂ ਕੁੜੀ ਨੂੰ ਘਰ ਛੱਡਣ ਦੇ ਬਹਾਨੇ ਕੈਬ 'ਚ ਬਿਠਾ ਕੇ ਲੈ ਗਿਆ। ਜਾਂਚ 'ਚ ਪਤਾ ਲੱਗਿਆ ਕਿ ਉਸਨੇ ਰਾਈਡ ਕੰਪਲੀਟ ਦਿਖਾ ਦਿੱਤੀ, ਪਰ ਕੁੜੀ ਨੂੰ ਘਰ ਨਾ ਛੱਡ ਕੇ ਹੋਰ ਸ਼ਹਿਰ 'ਚ ਘੁੰਮਾਉਂਦਾ ਰਿਹਾ। ਘਟਨਾ ਨਵੰਬਰ ਦੋ ਹਜ਼ਾਰ ਪੱਚੀ ਦੀ ਦੱਸੀ ਜਾ ਰਹੀ ਹੈ। ਵੈਂਟੂਰਾ ਕਾਉਂਟੀ ਸ਼ੈਰਿਫ ਦੀ ਜਾਂਚ ਤੋਂ ਬਾਅਦ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਅਦਾਲਤ ਨੇ ਪੰਜ ਲੱਖ ਡਾਲਰ ਜ਼ਮਾਨਤ ਤੈਅ ਕੀਤੀ ਹੈ। ਮਾਮਲੇ ਦੀ ਅਗਲੀ ਸੁਣਵਾਈ ਉਨੱਤੀ ਦਸੰਬਰ ਨੂੰ ਹੋਵੇਗੀ। ਬੰਗਲਾਦੇਸ਼ ਤੋਂ ਦਿਲ ਦਹਿਲਾ ਦੇਣ ਵਾਲੀ ਖਬਰ, ਈਸ਼ਨਿੰਦਾ ਦੇ ਦੋਸ਼ ਹੇਠ ਇੱਕ ਹਿੰਦੂ ਨੌਜਵਾਨ ਦੀ ਭੀੜ ਵੱਲੋਂ ਕੁੱਟ-ਕੁੱਟ ਕੇ ਹੱਤਿਆ ਕਰ ਦਿੱਤੀ ਗਈ। ਮ੍ਰਿਤਕ ਦੀ ਪਛਾਣ ਦੀਪੂ ਚੰਦਰਦਾਸ, ਉਮਰ ਪੱਚੀ ਸਾਲ ਵਜੋਂ ਹੋਈ ਹੈ। ਪੁਲਿਸ ਅਨੁਸਾਰ ਭੜਕੀ ਹੋਈ ਭੀੜ ਨੇ ਪਹਿਲਾਂ ਨੌਜਵਾਨ ਨੂੰ ਦਰੱਖਤ ਨਾਲ ਲਟਕਾਇਆ, ਫਿਰ ਉਸ ਦੀ ਲਾਸ਼ ਨੂੰ ਅੱਗ ਲਗਾ ਦਿੱਤੀ। ਘਟਨਾ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਇਲਾਕੇ 'ਚ ਭਾਰੀ ਤਣਾਅ ਹੈ।
ਬੰਗਲਾਦੇਸ਼ ਦੀ ਅੰਤਰਿਮ ਸਰਕਾਰ ਨੇ ਘਟਨਾ ਦੀ ਨਿੰਦਾ ਕਰਦਿਆਂ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦਾ ਭਰੋਸਾ ਦਿੱਤਾ ਹੈ। ਮਾਹਰਾਂ ਮੁਤਾਬਕ ਸ਼ੇਖ ਹਸੀਨਾ ਦੇ ਹਟਣ ਤੋਂ ਬਾਅਦ ਘੱਟ ਗਿਣਤੀਆਂ ਤੇ ਹਮਲੇ ਵਧੇ ਹਨ। ਮਾਸਕੋ ਤੋਂ ਵੱਡਾ ਬਿਆਨ। ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਨੇ ਕਿਹਾ ਹੈ ਕਿ ਯੂਕਰੇਨ ਜੰਗ 'ਚ ਰੂਸ ਆਪਣੇ ਸਾਰੇ ਫੌਜੀ ਟੀਚੇ ਹਾਸਲ ਕਰ ਲਏਗਾ। ਸਾਲਾਨਾ ਕਾਲ ਇਨ ਸ਼ੋਅ ਦੌਰਾਨ ਪੁਤਿਨ ਨੇ ਦਾਅਵਾ ਕੀਤਾ ਕਿ ਹੁਣ ਰਣਨੀਤਕ ਪਹਿਲ ਪੂਰੀ ਤਰ੍ਹਾਂ ਰੂਸ ਦੇ ਕਬਜ਼ੇ 'ਚ ਹੈ। ਉਨ੍ਹਾਂ ਕਿਹਾ ਕਿ ਰੂਸੀ ਫੌਜ ਹੌਲੀ ਪਰ ਲਗਾਤਾਰ ਅੱਗੇ ਵਧ ਰਹੀ ਹੈ। ਇਹ ਬਿਆਨ ਅਜਿਹੇ ਸਮੇਂ ਆਇਆ ਹੈ ਜਦੋਂ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਯੁੱਧ ਖਤਮ ਕਰਨ ਲਈ ਕੂਟਨੀਤਕ ਕੋਸ਼ਿਸ਼ਾਂ ਕਰ ਰਹੇ ਹਨ। ਹਾਲਾਂਕਿ ਰੂਸ ਅਤੇ ਯੂਕਰੇਨ ਦੀਆਂ ਸ਼ਰਤਾਂ ਇੱਕ ਦੂਜੇ ਦੇ ਬਿਲਕੁਲ ਉਲਟ ਹਨ। ਦੁਨੀਆ ਭਰ ਦੀਆਂ ਨਜ਼ਰਾਂ ਹੁਣ ਅਗਲੇ ਕਦਮ ਤੇ ਟਿਕੀਆਂ ਹਨ। ਅਮਰੀਕਾ ਦੇ ਜੈਫਰੀ ਐਪਸਟੀਨ ਸੈਕਸ ਸਕੈਂਡਲ ਨੇ ਇੱਕ ਵਾਰ ਫਿਰ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ ਹੈ। ਅਮਰੀਕੀ ਸੰਸਦ ਦੀ ਕਮੇਟੀ ਵੱਲੋਂ ਅਠਾਹਠ ਨਵੀਆਂ ਤਸਵੀਰਾਂ ਜਾਰੀ ਕੀਤੀਆਂ ਗਈਆਂ ਹਨ। ਇਹਨਾਂ 'ਚ ਬਿਲ ਗੇਟਸ, ਸਰਗੇਈ ਬ੍ਰਿਨ, ਵੁਡੀ ਐਲਨ ਅਤੇ ਨੋਮ ਚੋਮਸਕੀ ਵਰਗੇ ਵੱਡੇ ਨਾਮ ਸਾਹਮਣੇ ਆਏ ਹਨ। ਰਿਪੋਰਟਾਂ ਮੁਤਾਬਕ ਤਸਵੀਰਾਂ 'ਚ ਔਰਤਾਂ ਦੇ ਸਰੀਰਾਂ ਤੇ ਵਿਵਾਦਿਤ ਸੰਦੇਸ਼ ਲਿਖੇ ਹੋਏ ਹਨ। ਇਸ ਦੇ ਨਾਲ ਹੀ WhatsApp chat 'ਚ ਹਰ ਕੁੜੀ ਦੇ ਬਦਲੇ ਇੱਕ ਹਜ਼ਾਰ ਡਾਲਰ ਵਰਗੇ ਮੈਸੇਜ ਵੀ ਸਾਹਮਣੇ ਆਏ ਹਨ। ਮਾਮਲੇ ਤੇ ਸਿਆਸੀ ਘਮਾਸਾਨ ਛਿੜ ਗਿਆ ਹੈ। ਰਿਪਬਲਿਕਨ ਧੜੇ ਨੇ ਟਰੰਪ ਨੂੰ ਨਿਸ਼ਾਨਾ ਬਣਾਉਣ ਦੇ ਦੋਸ਼ ਲਗਾਏ ਹਨ। ਇਸਲਾਮਾਬਾਦ ਤੋਂ ਵੱਡਾ ਬਿਆਨ। ਪਾਕਿਸਤਾਨ ਨੇ ਭਾਰਤ ਤੇ ਸਿੰਧੂ ਜਲ ਸੰਧੀ ਦੀ ਉਲੰਘਣਾ ਕਰਨ ਦੇ ਗੰਭੀਰ ਦੋਸ਼ ਲਗਾਏ ਹਨ। ਵਿਦੇਸ਼ ਮੰਤਰੀ ਇਸਹਾਕ ਡਾਰ ਨੇ ਕਿਹਾ ਕਿ ਭਾਰਤ ਚਿਨਾਬ ਦਰਿਆ ਦੇ ਵਹਾਅ ਨਾਲ ਛੇੜਛਾੜ ਕਰ ਰਿਹਾ ਹੈ। ਉਨ੍ਹਾਂ ਦੋਸ਼ ਲਾਇਆ ਕਿ ਭਾਰਤ ਨੇ ਹਾਈਡਰੋਲੋਜੀਕਲ ਡੇਟਾ ਸਾਂਝਾ ਕਰਨਾ ਵੀ ਰੋਕ ਦਿੱਤਾ ਹੈ। ਪਾਕਿਸਤਾਨ ਨੇ ਚੇਤਾਵਨੀ ਦਿੱਤੀ ਕਿ ਪਾਣੀ ਰੋਕਣਾ ਯੁੱਧ ਦੀ ਕਾਰਵਾਈ ਦੇ ਬਰਾਬਰ ਮੰਨਿਆ ਜਾਵੇਗਾ। ਜ਼ਿਕਰਯੋਗ ਹੈ ਕਿ ਪਹਿਲਗਾਮ ਹਮਲੇ ਤੋਂ ਬਾਅਦ ਭਾਰਤ ਨੇ ਸੰਧੀ ਨੂੰ ਮੁਅੱਤਲ ਕਰਨ ਦਾ ਫੈਸਲਾ ਕੀਤਾ ਸੀ। ਇਸ ਮਾਮਲੇ ਤੇ ਦੋਵੇਂ ਦੇਸ਼ਾਂ ਵਿਚਕਾਰ ਤਣਾਅ ਵੱਧਦਾ ਨਜ਼ਰ ਆ ਰਿਹਾ ਹੈ।